ਅਸਲੀ ਦਾਰਾ ਸਿੰਘ ਕੌਣ ਸੀ ਤੇ ਅੰਗਰੇਜ਼ਾਂ ਨੇ ਉਹਦਾ ਇਤਿਹਾਸ ਕਿਉਂ ਛੁਪਾਇਆ, ਅੱਜ ਇਹ ਮੈਂ ਪੂਰੇ ਪੰਜਾਬ ਅੱਗੇ ਘਟਨਾ ਰੱਖਣ ਲੱਗਾ ਹਾਂ। ਅੰਗਰੇਜ਼ਾਂ ਦੇ ਵੇਲੇ ਦੀ ਗੱਲ ਆ, ਇੱਕ ਤਕਰੀਬਨ 9 ਫੁੱਟ ਉੱਚਾ ਨੌਜਵਾਨ ਜਿਹਦੀ ਆਪਣੇ ਭਰਾਵਾਂ ਨਾਲ ਕਸੇ ਗੱਲੋਂ ਜ਼ਮੀਨ ਤੋਂ ਝਗੜਾ ਹੋ ਜਾਂਦਾ ਤੇ ਉਹ ਆਪਣੇ ਹੱਥਾਂ ਨਾਲ ਫੜ ਫੜ ਕੇ ਆਪਣੇ ਚਾਰ, ਪੰਜ ਜਾਂ ਛੇ ਭਰਾਵਾਂ ਨੂੰ ਮਾਰ ਦਿੰਦਾ। ਫਿਰ ਜੇਲ੍ਹ ਹੁੰਦੀ, ਜੇਲ੍ਹ ਵਿੱਚ ਉਹਦੀ ਲੜਾਈ ਹੁੰਦੀ ਕਿਸੇ ਨਾਲ, ਉਹ ਕੈਦੀਆਂ ਨੂੰ ਚੱਕ ਚੱਕ ਕੇ ਉੱਪਰ ਨੂੰ ਮਾਰਦਾ। ਇਹ ਸਭ ਜੇਲਰ ਵੇਖ ਰਿਹਾ ਸੀ। ਜੇਲਰ ਜਿਹੜਾ ਸੀ ਉਹ ਜੱਜ ਨੂੰ ਦੱਸਦਾ ਕਿ ਯਾਰ, ਇੱਕ ਇਹੋ ਜਿਹਾ ਕੈਦੀ ਆ, 9 ਫੁੱਟ ਲੰਮਾ ਆ ਤੇ ਉਹ ਇੱਦਾਂ ਉਹਨ੍ਹਾਂ ਦੀ ਮੈਂ ਲੜਾਈ ਵੇਖੀ ਤੇ ਉਹਨੇ ਇੱਦਾਂ ਚੱਕ ਚੱਕ ਕੇ ਕੈਦੀ ਉੱਪਰ ਨੂੰ ਸੁੱਟੇ। ਤੇ ਜਿਹੜਾ ਜੱਜ ਸੀਗਾ ਉਹ ਵੀ ਵੇਖਣ ਆਉਂਦਾ ਉਹਨੂੰ, ਦਾਰਾ ਸਿੰਘ ਨੂੰ, ਜਿਹੜਾ ਅਸਲੀ ਦਾਰਾ ਸਿੰਘ ਸੀ। ਉਹ ਫਿਰ ਆਪਣੇ ਦੋਸਤ ਵਾਇਸਰਾਏ ਨੂੰ ਦੱਸਦਾ ਕਿ ਯਾਰ, ਇੱਦਾਂ ਇੱਦਾਂ ਇੱਕ ਬੰਦਾ ਆ ਤੇ ਉਹ ਬੜਾ ਤਕੜਾ ਵਾ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਆ। ਤੇ ਵਾਇਸਰਾਏ ਵੀ ਉਸ ਬੰਦੇ ਨੂੰ ਵੇਖਣ ਆਉਂਦਾ। ਫਿਰ ਵਾਇਸਰਾਏ ਦੀ ਤੇ ਉਹਦੇ ਦੋਸਤ ਦੀ ਉਸ ਟਾਈਮ ਇੱਕ ਕੰਪਨੀ ਹੁੰਦੀ ਆ ਜੋ ਪੂਰੇ ਇੰਟਰਨੈਸ਼ਨਲ ਲੈਵਲ ਤੇ ਕੁਸ਼ਤੀਆਂ ਕਰਾਉਂਦੇ ਹੁੰਦੇ ਆ, ਸਿੱਧੀਆਂ ਕੁਸ਼ਤੀਆਂ, ਜਾਂ ਆਪ ਨਹੀਂ ਆ ਗਾਹਕ ਨਹੀਂ ਆ, ਪੁਆਇੰਟਾਂ ਵਾਲੀਆਂ ਨਹੀਂ। ਫਿਰ ਦਾਰਾ ਸਿੰਘ ਨਾਲ ਇੱਕ ਐਗਰੀਮੈਂਟ ਹੁੰਦਾ ਆ। ਐਗਰੀਮੈਂਟ ਇਹ ਹੁੰਦਾ ਕਿ ਤੂੰ ਸਾਡੇ ਅੰਡਰ ਕੁਸ਼ਤੀਆਂ ਲੜੇਂਗਾ। ਤੇ ਦਾਰਾ ਸਿੰਘ ਫਾਂਸੀ ਦੀ ਸਜ਼ਾ ਹੋਈ ਸੀ, ਉਹ ਵੀ ਕਹਿੰਦਾ ਸੀ, ਚਲੋ ਕੋਈ ਗੱਲ ਨਹੀਂ, ਲੜਾਂਗਾ ਕੁਸ਼ਤੀਆਂ। ਫਿਰ ਹੁੰਦਾ ਕੀ ਸੀ, ਜਿੱਥੇ ਵੀ ਕੁਸ਼ਤੀ ਹੁੰਦੀ ਸੀ, ਸਾਰੇ ਤਾਂ ਇੰਗਲੈਂਡ ਦਾ ਰਾਜ ਹੁੰਦਾ ਸੀ, ਜਿੱਥੇ ਵੀ ਕੁਸ਼ਤੀ ਹੁੰਦੀ ਸੀ ਉੱਥੇ ਹੀ ਦਾਰਾ ਸਿੰਘ ਨੂੰ ਹੱਥਕੜੀਆਂ ਲਾ ਕੇ ਲੈ ਕੇ ਜਾਇਆ ਜਾਂਦਾ ਸੀ। ਕੁਸ਼ਤੀ ਸਿਡਨੀ ਹੋ ਰਹੀ ਹੈ ਤੇ ਦਾਰਾ ਸਿੰਘ ਨੂੰ ਸਿਡਨੀ ਲੈ ਕੇ ਜਾਇਆ ਜਾਏਗਾ, ਉੱਥੇ ਜੇਲ੍ਹ 'ਚ ਰੱਖ ਦਿੱਤਾ ਜਾਏਗਾ। ਜਿੱਦਣ ਕੁਸ਼ਤੀ ਹੋਏਗੀ, ਉਹਦੇ ਕੋਲ ਕੁਸ਼ਤੀ ਕਰਵਾਈ ਜਾਏਗੀ, ਫਿਰ ਹੱਥਕੜੀਆਂ ਲਾ ਕੇ ਉਹਨੂੰ ਸਿਡਨੀ ਦੀ ਜੇਲ੍ਹ 'ਚ ਰੱਖ ਦਿੱਤਾ ਜਾਏਗਾ। ਅਗਲੀ ਕੁਸ਼ਤੀ ਕੇਪ ਟਾਊਨ 'ਚ ਹੋਣੀ ਆ ਤਾਂ ਦਾਰਾ ਸਿੰਘ ਨੂੰ ਕੇਪ ਟਾਊਨ ਲੈ ਕੇ ਜਾਇਆ ਜਾਏਗਾ, ਹੱਥਕੜੀਆਂ ਬੇੜੀਆਂ ਲਾ ਕੇ। ਉੱਥੇ ਕੁਸ਼ਤੀ ਹੋਏਗੀ, ਕੁਸ਼ਤੀ ਕਰਕੇ ਫਿਰ ਦਾਰਾ ਸਿੰਘ ਨੂੰ ਹੱਥਕੜੀਆਂ ਬੇੜੀਆਂ ਲਾ ਕੇ ਉੱਥੇ ਜੇਲ੍ਹ 'ਚ ਰੱਖ ਦਿੱਤਾ ਜਾਊਗਾ। ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕੁਸ਼ਤੀਆਂ ਹੁੰਦੀਆਂ ਰਹੀਆਂ ਤੇ ਉਹ ਐਡਾ ਤਕੜਾ ਸੀ ਬੰਦਾ ਜੋ ਦਾਰਾ ਸਿੰਘ ਸੀ ਅਸਲੀ, ਕਿ ਉਹ ਬੰਦੇ ਨੂੰ ਕੁੱਟ-ਕੁੱਟ ਕੇ ਸਾਹਮਣੇ ਵਾਲੇ ਨੂੰ ਮਾਰ ਦਿੰਦਾ ਸੀ। ਹਰ ਕੋਈ ਉਹ ਤੋਂ ਡਰਦਾ ਸੀ। ਤੇ ਇੱਕ ਟਾਈਮ ਇਹੋ ਜਿਹਾ ਆਇਆ ਕਿ ਸਾਹਮਣੇ ਵਾਲੇ ਬਹੁਤ ਸਾਰੇ ਪਲੇਅਰ ਵੈਸੇ ਹੀ ਉਹਨੂੰ ਕੁਸ਼ਤੀ ਕਰਨੋਂ ਮਨ੍ਹਾ ਕਰ ਦਿੰਦੇ ਸੀ ਤੇ ਪੂਰੀ ਦੁਨੀਆ ਵਿੱਚ ਦਾਰਾ ਸਿੰਘ, ਦਾਰਾ ਸਿੰਘ ਹੋ ਗਈ। ਇੱਦਾਂ ਉਹਨੇ ਪੂਰੇ ਵਰਲਡ 'ਚ ਕੁਸ਼ਤੀਆਂ ਲੜੀਆਂ ਤੇ ਪੰਜਾਬ ਦਾ ਨਾਂ ਉੱਚਾ ਕੀਤਾ, ਦਾਰਾ ਸਿੰਘ, ਦਾਰਾ ਸਿੰਘ। ਹਾਂਜੀ, ਇੱਕ ਟਾਈਮ ਤੇ ਉਹ ਇਸ ਤਸ਼ੱਦਦ ਤੋਂ ਕਿ ਕੀ ਯਾਰ, ਮੈਂ ਕੁਸ਼ਤੀਆਂ ਲੜਦਾ, ਨਾ ਮੈਨੂੰ ਕੁਛ ਮਿਲਦਾ ਨਾ ਕੁਛ, ਜਿੱਥੇ ਲਿਜਾਂਦੇ ਹੱਥਕੜੀਆਂ ਬੇੜੀਆਂ ਲਾ ਕੇ ਕੁਸ਼ਤੀ ਕਰਾਉਂਦੇ ਆ, ਕੁਸ਼ਤੀ ਕਰਾਉਂਦੇ ਆ ਤੇ ਕੁਸ਼ਤੀ ਕਰਾ ਕੇ ਤੇ ਬਾਅਦ ਵਿੱਚ ਇਹ ਮੈਨੂੰ ਰੱਖ ਦਿੰਦੇ ਇੱਦਾਂ ਹੀ। ਤੇ ਉਹ ਜੀ ਮਨ੍ਹਾ ਕਰਤਾ ਉਹਨੇ ਕਿ ਮੈਂ ਕੁਸ਼ਤੀਆਂ ਨਹੀਂ ਕਰਨੀਆਂ। ਉਹਨੂੰ ਪਟਿਆਲੇ ਲਿਆਂਦਾ ਗਿਆ, ਉਹਦਾ ਟਰੀਟਮੈਂਟ ਚੱਲਿਆ, ਟਰੀਟਮੈਂਟ ਚੱਲਿਆ ਤੇ ਉਹ ਜੀ ਬਾਅਦ ਚ ਹੋਇਆ ਕੀ ਕਿ ਉਹ ਬਿਮਾਰ ਪੈ ਗਿਆ। ਉੱਧਰੋਂ 1947 ਵਿੱਚ ਦੇਸ਼ ਆਜ਼ਾਦ ਹੋ ਗਿਆ, ਉਹਨੂੰ ਛੱਡ ਦਿੱਤਾ, ਉਹ ਪਿੰਡ ਆਇਆ, ਟਰੀਟਮੈਂਟ ਚੱਲ ਰਿਹਾ ਸੀ, ਇੱਥੇ ਵੈਦ ਕੋਲ ਦਵਾਈ ਦਵੂਈ ਮਿਲੀ ਨਹੀਂ ਤੇ ਉਹਦੀ ਮੌਤ ਹੋ ਗਈ। ਹੁਣ ਅੰਗਰੇਜ਼ਾਂ ਨੇ ਸੋਚਿਆ ਕਿ ਯਾਰ, ਜੇ ਇਹਦੀ ਹਿਸਟਰੀ ਸਾਹਮਣੇ ਆ ਗਈ, ਅਸੀਂ ਇਹ ਤੇ ਬੜੀ ਪ੍ਰਤਾੜਨਾ ਕੀਤੀ ਆ ਤੇ ਸਾਨੂੰ ਲੋਕਾਂ ਲਾਹਨਤਾਂ ਪਾਉਣੀਆਂ। ਫਿਰ ਅੰਗਰੇਜ਼ਾਂ ਨੇ ਗੇਮ ਕੀਤੀ।
تن پہلوان سی ਸਰਦਾਰਾ ਸਿੰਘ، ਅਜੀਤ ਸਿੰਘ ਟਾਈਗਰ ਤੇ ਦੀਦਾਰਾ ਸਿੰਘ। ਫਿਰ ਦੀਦਾਰਾ ਸਿੰਘ ਜੋ ਸਾਨੂੰ ਦਾਰਾ ਸਿੰਘ ਦਿਖਾਇਆ ਗਿਆ ਆ, اک ਮਿੰਟ ਚਾਚਾ ਜੀ، اک ਮਿੰਟ۔ جیہڑا ਸਾਨੂੰ ਦਾਰਾ ਸਿੰਘ ਦਿਖਾਇਆ ਗਿਆ ਆ، اوہ ਅਸਲ ਵਿੱਚ ਦੀਦਾਰਾ ਸਿੰਘ ਆ ਤੇ ਸਾਰੀ ਕਹਾਣੀ ਇਸ ਤੇ ਮੋੜ ਦਿੱਤੀ ਗਈ ਤੇ ਅਸਲੀ ਦਾਰਾ ਸਿੰਘ ਦਾ ਇਤਿਹਾਸ ਖਤਮ ਕਰ ਦਿੱਤਾ ਗਿਆ ਵੀਰੋ। ਇਹ ਅਸਲ ਕਹਾਣੀ ਆ ਵੀਰੋ। ਜੇਹੜੀ ਕੌਮ ਆਪਣੇ ਇਤਿਹਾਸ ਨੂੰ ਨਹੀਂ ਜਾਣਦੀ، ਉਹ ਬਰਬਾਦ ਹੋ ਜਾਂਦੀ ਆ। ਸਾਨੂੰ ਸਾਡਾ ਇਤਿਹਾਸ ਪਤਾ ਈ ਨਹੀਂ۔ ਸਾਨੂੰ ਪਤਾ ਈ ਨਹੀਂ ਇੱਥੇ 500 ਸਾਲ ਸਾਡੇ ਤੇ ਕੌਣ ਰਾਜ ਕਰਦਾ ਸੀ، 700 ਸਾਲ ਕੌਣ ਰਾਜ ਕਰਦਾ ਸੀ، 1100 ਸਾਲ ਪਹਿਲੋਂ ਕੌਣ ਰਾਜ ਕਰਦਾ ਸੀ، 1200 ਸਾਲ ਪਹਿਲੋਂ ਕੌਣ ਰਾਜ ਕਰਦਾ ਸੀ، 1600 ਸਾਲ ਪਹਿਲੋਂ ਸਾਡਾ ਰਾਜਾ ਕਿਹੜਾ ਸੀ। ਹਾਂ، ਕਿਤੇ ਇਤਿਹਾਸ ਪੜ੍ਹਿਓ ਹਰਸ਼ ਦਾ، ਜਿਹਨੇ ਅਫਗਾਨਿਸਤਾਨ ਤੋਂ ਲੈ ਕੇ ਰਸ਼ੀਆ ਤੱਕ ਕਿੰਗਡਮ ਕੀਤਾ ਸੀ, ਜੱਟ ਸੀ ਉਹ ਬੰਦਾ، ਪਰ ਕਿਸੇ ਨੂੰ ਸਾਨੂੰ ਪਤਾ ਈ ਨਹੀਂ। ਇਤਿਹਾਸ ਪੜ੍ਹਿਓ ਕਨਿਸ਼ਕ ਦਾ، ਪੂਰੇ ਭਾਰਤ، ਪਾਕਿਸਤਾਨ، ਅਫਗਾਨਿਸਤਾਨ، ਈਰਾਨ، ਪਰੇ ਸਾਰਾ ਏਰੀਆ ਉਹਦੇ ਅੰਡਰ ਹੁੰਦਾ ਸੀ। ਏਡਾ ਵੱਡਾ ਕਿੰਗਡਮ ਸੀ ਕਨਿਸ਼ਕ ਦਾ، ਪਰ ਸਾਨੂੰ ਪਤਾ ਈ ਨਹੀਂ। ਸਾਨੂੰ ਪਤਾ ਈ ਨਹੀਂ، ਕਿਸੇ ਨੇ ਦੱਸਿਆ ਨਹੀਂ، ਨਾ ਅਸੀਂ ਕੋਸ਼ਿਸ਼ ਕੀਤੀ। ਸੋ ਵੀਰੋ، ਇਹ ਘਟਨਾ ਮੈਨੂੰ ਬੰਬੇ ਪਤਾ ਚੱਲੀ ਸੀ، ਪਹਿਲੋਂ ਮੈਂ ਵੀ ਯਕੀਨ ਨਹੀਂ ਕਰਦਾ ਸੀ। ਤਾਰਕ ਮਹਿਤਾ ਦੇ ਸੈੱਟ ਤੇ ਮੈਨੂੰ ਕਿਸੇ ਨੇ ਪੁੱਛਿਆ ਕਿ दारा सिंह बोलते हैं कि दारा सिंह असली कोई और था। ਮੈਨੂੰ ਆਪ ਨਹੀਂ ਪਤਾ ਸੀ, ਮੈਂ ਦੇਖਾਂ ਯਾਰ ਕਿਹੜਾ ਦਾਰਾ ਸਿੰਘ ਅਸਲੀ। ਫਿਰ ਹੌਲੀ ਹੌਲੀ ਮੈਂ ਸੋਚਿਆ ਯਾਰ ਪਤਾ ਤਾਂ ਕੀਤਾ ਜਾਵੇ, ਇਹ ਦੋ ਚਾਰ ਬੰਦੇ ਮੈਨੂੰ ਇਹ ਗੱਲ ਕਹਿ ਚੁੱਕੇ, ਪਤਾ ਕਰੀਏ। ਫਿਰ ਮੈਂ ਪਤਾ ਕੀਤਾ ਯਾਰ, ਇਹ ਮੈਂ ਫੋਟੋ ਪਾਈ ਉਹਦੀ, ਦੁਲਚੀਪੁਰੇ ਦਾ ਪਿੰਡ ਵਾ, ਅੱਜ ਵੀ ਇਹਦੀ ਸਮਾਧ ਬਣੀ ਹੋਈ, ਜ਼ਰੂਰ ਜਾਇਓ ਵੀਰੋ, ਮੀਡੀਆ ਜ਼ਰੂਰ ਜਾਵੇ, ਅਸਲੀ ਦਾਰਾ ਸਿੰਘ ਤੇ ਉਹਦੀ ਹਿਸਟਰੀ ਸਾਹਮਣੇ ਲਿਆਂਦੀ ਜਾਵੇ। ਸਾਡੇ ਬਹੁਤ ਆ ਪੰਜਾਬੀ ਨਚਾਰਾਂ ਭੰਡਾਂ ਨੇ ਸਭ ਤੋਂ ਜ਼ਿਆਦਾ ਸਾਡਾ ਨੁਕਸਾਨ ਕੀਤਾ। ਇਹਨਾਂ ਕਰੋੜਾਂ ਅਰਬਾਂ ਖਰਬਾਂ ਕਮਾਏ, ਪਰ ਕੋਈ ਇੱਕ ਵੀ ਚੱਜ ਦੀ ਫਿਲਮ ਨਹੀਂ ਬਣਾਈ ਜਿਹ 'ਚ ਸਾਡਾ ਪੰਜਾਬ ਤੇ ਪੰਜਾਬ ਦਾ ਇਤਿਹਾਸ ਦੱਸਿਆ ਜਾਵੇ। ਹੈਂ, ਅਸੀਂ ਹਜ਼ਾਰਾਂ ਸਾਲਾਂ ਤੋਂ ਭਾਰਤੀ ਆਂ ਵੀਰੋ, ਭਾਰਤ ਦਾ ਹਿੱਸਾ ਆਂ। ਸਾਡੇ ਰਾਜਿਆਂ ਨੇ, ਪੰਜਾਬ ਦੇ ਲੋਕਾਂ ਨੇ ਭਾਰਤ ਤੇ ਰਾਜ ਕੀਤਾ। ਰਮਾਇਣ ਪੰਜਾਬ ਦੀ ਧਰਤੀ ਤੇ ਲਿਖੀ ਗਈ, ਮਹਾਭਾਰਤ ਪੰਜਾਬ ਦੀ ਧਰਤੀ ਤੇ ਲਿਖਿਆ ਗਿਆ, ਵੇਦ ਪੰਜਾਬ ਦੀ ਧਰਤੀ ਤੇ ਲਿਖੇ ਗਏ, ਗੀਤਾ ਪੰਜਾਬ ਦੀ ਧਰਤੀ ਤੇ ਲਿਖੀ ਗਈ, ਬੌਧ ਗ੍ਰੰਥ ਪੰਜਾਬ ਦੀ ਧਰਤੀ ਤੇ ਲਿਖੇ ਗਏ, ਪਰ ਸਾਨੂੰ ਪਤਾ ਈ ਨਹੀਂ। ਤੁਸੀਂ ਸੁਣਿਆ ਹੋਊ ਬਹੁਤ ਸਾਰੇ ਸ਼ੰਕਰਾਚਾਰੀਆਂ ਦੇ ਨਾਂ ਨਾਲ ਸਰਸਵਤੀ ਲੱਗਦਾ ਆ। ਉਹ ਸਰਸਵਤੀ ਕੀ, ਸਾਡੀ ਜਿਹੜੀਆਂ ਸੱਤ ਪੰਜ ਨਦੀਆਂ ਨਾ, ਸੱਤ ਨਦੀਆਂ ਹੁੰਦੀਆਂ ਸੀ, ਸਰਸਵਤੀ ਮੇਨ ਨਦੀ, ਇਹ ਸਾਰੀਆਂ ਉਹਦੀਆਂ ਸਹਾਇਕ ਹੁੰਦੀਆਂ ਸੀ। ਹੁਣ ਸਰਸਵਤੀ ਲੁਪਤ ਹੋ ਚੁੱਕੀ ਆ। ਉਹ ਜਿਹੜੇ ਮਹਾਂਪੁਰਸ਼ ਇੱਥੇ ਬਹਿੰਦੇ ਸੀ, ਸਰਸਵਤੀ ਦਰਿਆ ਦੇ ਕੰਢੇ ਤਪੱਸਿਆ ਕਰਦੇ ਸੀ, ਵੱਡੇ ਵੱਡੇ ਗ੍ਰੰਥ ਲਿਖਦੇ ਸੀ, ਉਹਨਾਂ ਨੂੰ ਫਿਰ ਸਰਸਵਤੀ ਪੁਕਾਰਿਆ ਜਾਂਦਾ ਸੀ, ਪਰ ਸਾਨੂੰ ਪਤਾ ਈ ਨਹੀਂ। ਤੋ ਵੀਰੋ, ਜਿੰਨੀ ਕੁ ਜਿੰਨੀ ਜੋਗੇ ਹੈਗੇ ਆਂ ਭਾਈ ਕਰਦੇ ਆਂ, ਜਿੰਨੀਆਂ ਚੰਗੀਆਂ ਗੱਲਾਂ ਜਾਣਦੇ ਦੱਸਦੇ ਆਂ। ਕਮੇਡੀ ਵੀ ਕਰ ਲਈ ਦੀ ਮਾੜੀ ਮੋਟੀ ਕਦੀ, ਮਾੜਾ ਮੋਟਾ ਐਵੇਂ ਉਲਟੇ ਸੁਲਟੇ ਵੀ ਵੀਡੀਓ ਬਣਾ ਲਈ ਦੀ ਆ, ਉਹ ਬੁਰਾ ਨਾ ਮੰਨਿਓ, ਮਾਫੀ ਚਾਹੁੰਦੇ ਆਂ। ਪਰ ਦਰਦ ਹੁੰਦਾ ਯਾਰ, ਦਰਦ ਹੁੰਦਾ।
کل نوں ਮੇਰੀਆਂ ਕੀਤੀਆਂ ਮੇਰੀਆਂ ਔਲਾਦਾਂ ਤੇ ਨਾ ਆਉਣ। ਮੈਂ ਵੀ ਫਿਲਮ ਲਾਈਨ ਚੋਂ ਪੈਸਾ ਕਮਾਇਆ, ਹੁਣ ਤੱਕ ਵਾਧੂ ਪੈਸਾ ਕਮਾਇਆ ਆ। ਕੱਲ੍ਹ ਨੂੰ ਮੈਂ ਪੈਸਾ ਕਮਾ ਕੇ ਤੇ ਪੰਜਾਬ ਵਾਲੇ ਬਾਅਦ ਚ ਮੈਨੂੰ ਲਾਹਨਤਾਂ ਪਾਉਣ, "ਕੰਜਰਾ, ਤੂੰ ਬੋਲ ਨਹੀਂ ਸਕਦਾ ਸੀ, ਸਾਨੂੰ ਆਹ ਦੱਸ ਨਹੀਂ ਸਕਦਾ ਸੀ?" ਹੈਂ? ਕੱਲ੍ਹ ਨੂੰ ਮੇਰੀਆਂ ਔਲਾਦਾਂ ਨੂੰ ਗਾਲਾਂ ਕੱਢਣ। ਨਹੀਂ, ਇਹ ਕੰਮ ਨਹੀਂ ਆਪਾਂ ਹੋਣ ਦੇਣਾ। ਜਿੰਨੇ ਜੋਗੇ ਹੈਗੇ ਆ, ਚੰਗੀ ਗੱਲ ਦੱਸਾਂਗੇ, ਚੰਗੀ ਗੱਲ ਬੋਲਾਂਗੇ ਵੀਰੋ। ਬਾਕੀ ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ, ਬਹੁਤ ਬੇਨਤੀ ਆ। ਹਾਂਜੀ, ਤੇ ਬਾਬੇ ਨਾਨਕ ਦੀ ਧਰਤੀ ਤੇ ਪੈਦਾ ਹੋਏ ਤੇ ਬਾਬਾ ਨਾਨਕ ਵੀ ਸੱਚ ਹੱਕ ਵਾਸਤੇ ਬੋਲਦਾ ਸੀ। ਆਪਾਂ ਓਨੇ ਜੋਗੇ ਨਹੀਂ ਹੈਗੇ, ਪਰ ਯਾਰ ਮੂੰਹੋਂ ਕੁਛ ਤੇ ਚੰਗਾ ਬੋਲਦਾ ਮੈਂ। ਆਪਣੇ ਆਪ ਨੂੰ ਖੁਦ ਕਹਿਨਾ ਹੁੰਦਾ, ਯਾਰ ਕੁਛ ਤੇ ਮੇਰੇ ਮੂੰਹੋਂ ਕੋਈ ਚੰਗੀ ਗੱਲ, ਕੱਲ੍ਹ ਨੂੰ ਲਾਹਨਤਾਂ ਨਾ ਪੈਣ ਮੈਨੂੰ। ਧੰਨਵਾਦ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ, ਬਹੁਤ ਬਹੁਤ ਧੰਨਵਾਦ। ਚੰਗੇ ਵੀਡੀਓ ਬਣਾਵਾਂਗੇ, ਨਾਲ ਕਮੇਡੀ ਕਮੂਡੀ ਜਿਹਾ ਵੀ ਬਣਾ ਲਈ ਦੇ ਆ। ਹਾਂਜੀ, ਪਰ ਚੰਗੇ ਵੀ ਨਾਲ ਜ਼ਰੂਰ ਬਣਾਵਾਂਗਾ, ਵਾਅਦਾ ਕਰਦਾ ਵੀਰੋ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਲਵ you, love you ਵੀਰੋ। ਪੰਜਾਬ 'ਚ ਕੰਮ ਕਰੋ। 50 ਲੱਖ ਲਾ ਕੇ ਵਿਦੇਸ਼ਾਂ 'ਚ ਜਾਂਦੇ ਹੋ ਯਾਰ, 50 ਲੱਖ ਇੱਥੇ ਲਾਓ। ਤੁਹਾਡਾ ਪੈਸਾ ਆਪਣੀ ਧਰਤੀ ਤੇ ਰੋਲ ਹੋਊਗਾ, ਲੱਗੂਗਾ, ਵਪਾਰ ਵਧੂਗਾ, ਆਪਣੀਆਂ ਆਉਣ ਵਾਲੀਆਂ ਨਸਲਾਂ ਇੱਥੇ ਕੰਮ ਕਰਨਗੀਆਂ ਯਾਰ। ਜੇ ਅਮਰੀਕਾ ਨੇ, ਕੈਨੇਡਾ ਨੇ ਆਪਣਾ ਦੇਸ਼ ਬਣਾਇਆ ਆ, ਤੇ ਆਪਾਂ ਵੀ ਆਪਣਾ ਦੇਸ਼ ਕਿਉਂ ਨਹੀਂ ਬਣਾ ਸਕਦੇ? ਆਪਾਂ ਜਿੱਥੇ ਰਹਿੰਦੇ, ਆਪਾਂ ਕਿਉਂ ਨਹੀਂ ਉੱਥੇ? ਗੁਜਰਾਤ 'ਚ ਦੇਖੋ ਟ੍ਰੇਡ, ਗੁਜਰਾਤ ਦੇ ਲੋਕਾਂ ਟ੍ਰੇਡ ਕੀਤਾ ਨਾ ਯਾਰ, ਅੱਜ ਯੂਰਪ ਦੇ ਬਰਾਬਰ ਆ ਗੁਜਰਾਤ, ਯੂਰਪ ਦੇ ਬਰਾਬਰ। ਪਰ ਅਸੀਂ 1960 ਵੇਲੇ 1 ਨੰਬਰ ਤੇ ਹੁੰਦੇ ਸੀ, ਅੱਜ 60 ਸਾਲਾਂ ਬਾਅਦ ਅਸੀਂ 22ਵੇਂ 23ਵੇਂ ਨੰਬਰ ਤੇ ਆ। ਹੈਂ? ਸੋ ਵੀਰੋ, ਵਿਦੇਸ਼ਾਂ 'ਚ ਜਾ ਕੇ ਮਜ਼ਦੂਰ, ਟਰੱਕ ਡਰਾਈਵਰ ਦੀ ਜਗ੍ਹਾ ਤੇ ਯਾਰ ਇੱਥੇ ਕੁਛ ਚੰਗਾ ਕਰੋ ਯਾਰ। ਬਹੁਤ ਸਾਰੇ ਇੰਸਟੀਟਿਊਸ਼ਨ ਆ, 2-3 ਮਹੀਨੇ ਦਾ ਕੋਈ ਵੀ ਕੋਰਸ ਕਰ ਲਓ, ਕੋਈ ਵੀ ਕੋਰਸ ਕਰਕੇ ਕੁਛ ਵੀ ਧੰਦਾ ਖੋਲ੍ਹੋ ਯਾਰ, ਕੋਈ ਗੱਲ ਨਹੀਂ। ਇੱਕ ਵਾਰ ਫੇਲ ਹੋ ਜਾਓਗੇ, ਦੂਜੀ ਵਾਰ ਹੋ ਜਾਓਗੇ, ਤੀਜੀ ਵਾਰ ਆਪੇ ਸਭ ਹੋ ਜਾਣਾ, ਕੋਈ ਗੱਲ ਨਹੀਂ। ਬਹੁਤ ਸਾਰੇ ਕੰਮ ਆ। ਸਾਡੇ ਸੁਲਤਾਨਪੁਰ ਕਿਸੇ ਪੰਜਾਬੀ ਦੀ ਸਬਜ਼ੀ ਦੀ ਇੱਕ ਵੀ ਦੁਕਾਨ ਨਹੀਂ ਹੈਗੀ, ਸਾਰੀਆਂ ਦੁਕਾਨਾਂ ਭਈਆਂ ਦੀਆਂ ਆ। ਜਦੋਂ ਅਸੀਂ ਕੰਮ ਨਹੀਂ ਕਰਾਂਗੇ ਤਾਂ ਯਾਰ ਸਾਡਾ ਕਿਵੇਂ ਕੰਮ ਹੋ ਜੂ, ਹੈ ਨਾ? ਭਈਆਂ ਨੇ ਇੱਥੇ ਆ ਕੇ ਸਬਜ਼ੀ ਵੇਚਦੇ, ਲੱਖਾਂ ਰੁਪਏ ਕਮਾਉਂਦੇ ਓ। ਸਾਨੂੰ ਕੀ ਬਿਮਾਰੀ ਪਈ ਹੈ ਯਾਰ? ਅਸੀਂ ਵੀ ਕੰਮ ਕਰੀਏ। ਅਸੀਂ ਐਵੇਂ ਆਪਣੇ ਲੀਡਰਾਂ ਨੂੰ, ਆਪਾਂ ਖੁਦ ਹੀ ਲੀਡਰ ਚੁਣੇ, ਆਪਾਂ ਖੁਦ ਹੀ ਦੋਸ਼ ਦੇਈ ਜਾਈਏ ਸਾਡੇ ਲੀਡਰ। ਯਾਰ ਆਪਾਂ ਨੂੰ ਕਰਨਾ ਪੈਣਾ, ਹਰ ਜਨ ਜਨ ਤੋਂ ਯਾਰ ਸਮਾਜ ਬਣਦਾ ਆ। ਹੈਂ? ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ। ਲਵ you, love you Veer.